ਓਏ ਜੇ ਨਾ ਦੱਸ ਦਿੱਤਾ ਤਾਂ ਧਰਤੀ ਵਿੱਚ ਗੱਡਿਆ ਜਾਏਗਾ ਬੁੱਢੜਿਆ। ਮੈਂ ਨਹੀਂ, ਤੇਰੇ ਵਰਗੇ ਭਦਰ ਪੁਰਸ਼ ਕਹਿੰਦੇ ਨੇ ਕਿ ਸੋਹਣੀ ਚੀਜ਼ ਇਸ ਜ਼ਾਲਮ ਅੱਖ ਤੋਂ ਬਚਾ ਕੇ ਰੱਖੋ, ਜੇ ਦਿਲ ਆ ਗਿਆ ਤਾਂ ਚੁੱਕ ਲੈ ਜਾਏਗਾ।
ਤੁਹਾਡੀ ਹਾਰਲੇ ਡੇਵਿਡਸਨ ਵਾਲੀ ਵੀਡੀਓ ਫੇਸਬੁੱਕ ਤੇ ਨਾ ਬਹੁਤ ਵਾਇਰਲ ਹੁੰਦੀ ਆ, ਤੇ ਉਹ ਬਾਰ-ਬਾਰ ਦੇਖ ਕੇ ਵੀ ਦਿਲ ਨਹੀਂ ਭਰਦਾ।
ਅੱਛਾ ਜੀ।
ਐਸਾ ਕੀ ਹੈ ਉਸ ਵੀਡੀਓ ਦੇ ਵਿੱਚ ਜਦੋਂ ਤੁਸੀਂ ਹਾਰਲੇ ਡੇਵਿਡਸਨ ਕੈਸ਼ ਖਰੀਦ ਲੈਂਦੇ ਹੋ?
<laughs>
ਏਜ ਕਿੰਨੀ ਹੋ ਗਈ ਬਈ ਤੁਹਾਡੀ?
ਏਜ ਨਾ ਹੀ ਪੁੱਛੋ, ਝੂਠ ਮੈਥੋਂ ਵੱਜਣਾ ਨਹੀਂ। ਐ ਬੁਰਾ ਲੱਗਦਾ ਤੁਸੀਂ ਅਸਲਾ ਜਾਂ ਉਹੀ ਖਾਮਖਾ ਕਿਸੇ ਨੂੰ ਵਿਖਾਉਂਦੇ ਫਿਰੋ ਤਾਂ ਉਹ ਚੰਗੀ ਗੱਲ ਨਹੀਂ।
ਤੁਹਾਨੂੰ ਕੁੱਤਿਆਂ ਦਾ ਸ਼ੌਂਕ ਹੈ, ਤੁਹਾਨੂੰ ਅਸਲੇ ਦਾ ਸ਼ੌਂਕ ਹੈ, ਪਿੰਡਾਂ 'ਚ ਰਹਿਣ ਦਾ ਸ਼ੌਂਕ ਹੈ, ਇਹ ਚੀਜ਼ਾਂ ਤਾਂ ਸਾਨੂੰ ਪਤਾ ਹੈ।
ਜਿਵੇਂ ਆਪਾਂ ਨੂੰ ਹੁੰਦੀ ਹੈ ਨਾ ਦਿਲਚਸਪੀ ਬਾਹਰਲੇ ਮੁਲਕ ਵੇਖਣ ਦੀ, ਉਹ ਜਿਹਾ ਕੁਝ ਨਹੀਂ। ਸਾਰੇ ਚੰਗੇ ਆ ਜਿਹੜੇ ਜਿਹੜੇ ਵੀ ਸਾਡਾ ਰਿਸ਼ਤੇ ਜਿਹੜੇ ਹੁੰਦੇ ਆ ਨਾ, ਉਹ ਬੜੇ ਦੋਸਤਾਨਾ ਹੈਗੇ ਆ ਫਿਲਮੀ ਲੋਕਾਂ ਦੇ।
ਖਾਸ ਸਵਾਲ ਜਿਹੜਾ ਮੇਰੇ ਦੋਸਤ ਵੱਲੋਂ ਕਿਹਾ ਗਿਆ ਮੈਨੂੰ ਪੁੱਛਣ ਲਈ, ਮੈਂ ਪੁੱਛਣ ਜਾ ਰਿਹਾ ਕਿ ਤੁਸੀਂ ਉਮਰ ਕਿਵੇਂ ਰੋਕੀ ਹੋਈ ਆ ਆਪਣੀ? ਕਹਿੰਦੇ ਡਾਈਟ ਰੂਟੀਨ ਲਓ ਭਾਜੀ ਕੋਈ, ਜਾਂ ਸਕਿਨ ਕੇਅਰ ਰੂਟੀਨ ਕੀ ਹੈ, ਕੀ ਐਸਾ ਖਾਂਦੇ ਹੋ ਸਾਰੀ ਦਿਹਾੜੀ 'ਚ? ਸੱਚ ਸੱਚ ਦੱਸੋ ਬਾਈ।
ਕਿਸੇ ਵੇਲੇ ਨਾ ਹਿੰਦੀ ਫਿਲਮ ਨੂੰ ਹੀ ਤਰਜੀਹ ਦਿੰਦੇ ਸੀ ਐਕਟਰ ਵੀ, ਡਾਇਰੈਕਟਰ ਵੀ। ਹੁਣ ਕੋਈ ਫਰਕ ਨਹੀਂ, ਬਾਲੀਵੁੱਡ ਵਾਲੇ ਵੀ ਇੱਧਰ ਕੰਮ ਕਰ ਰਹੇ ਬੜੀ ਖੁਸ਼ੀ ਨਾਲ। ਕਈ ਦਫਾ ਤਾਂ ਹੁਣ ਇਸ ਸਾਲ ਮੇਰੀਆਂ 4 ਫਿਲਮਾਂ ਰਿਲੀਜ਼ ਲਈ ਤਿਆਰ ਹੈ, ਇੱਕ ਹੋ ਗਈ ਹੈ, 3 ਹੋਰ ਹੋ ਰਹੀਆਂ, ਨਵੀਆਂ ਦੀ ਗੱਲਬਾਤ ਚੱਲ ਰਹੀ ਹੈ, ਜਦੋਂ ਫਾਈਨਲ ਹੋ ਗਈ ਤਾਂ ਚਲੋ ਉਹ ਵੀ ਕਰਾਂਗੇ।
ਹੁਣ ਤੱਕ ਕਿੰਨੀਆਂ ਫਿਲਮਾਂ ਤੁਸੀਂ ਕਰ ਚੁੱਕੇ ਹੋ?